ਤੁਸੀਂ ਦੇਖ ਰਹੇ ਹੋ Azad TV News channel ਅਤੇ ਮੈਂ ਹਾਂ ਬਿੰਦੂ ਸ਼ਰਮਾ। ਇਸ ਸਮੇਂ ਅਸੀਂ ਮੋਹਾਲੀ ਦੇ ਫੇਸ 10 ਵਿੱਚ ਮੌਜੂਦ ਹਾਂ, ਜਿੱਥੇ ਤੁਹਾਨੂੰ ਸਿਹਤ ਦਾ ਖਜ਼ਾਨਾ ਦੇਖਣ ਨੂੰ ਮਿਲੇਗਾ, ਸਿਹਤ ਨਾਲ ਰਿਲੇਟਡ ਚੀਜ਼ਾਂ ਦੇਖਣ ਨੂੰ ਮਿਲਣਗੀਆਂ, ਭਾਵੇਂ ਉਹ ਗ੍ਰੀਨ ਟੀਜ਼ ਨੇ, ਹਰਬਲ ਟੀਜ਼ ਨੇ, ਚਾਹੇ ਇਹਨਾਂ ਦੇ ਗਲੂਟਨ ਫ੍ਰੀ ਗੋਲ ਗੱਪੇ ਨੇ। ਤਾਂ ਖਾਸ ਮੌਕੇ ਤੇ ਆਊਟਲੈਟ ਦੇ ਓਨਰ ਮੇਰੇ ਨਾਲ ਗੁਰਪ੍ਰੀਤ ਸਿੰਘ ਜੀ ਮੌਜੂਦ ਨੇ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ, ਦੀਵਾਲੀ ਦੁਸਹਿਰਾ ਨੇੜੇ ਹੈ ਤੇ ਇਹਨਾਂ ਨੇ ਇੱਕ ਬੜੀ ਸੋਹਣੀ ਚੀਜ਼ ਮੋਹਾਲੀ ਨਿਵਾਸੀਆਂ ਵਾਸਤੇ ਸ਼ੁਰੂ ਕੀਤੀ ਹੈ, ਜੋ ਹੈ ਪਿੰਨੀ ਅਤੇ ਰਾਗੀ ਦੀ ਬਰਫੀ। ਖਾਸ ਮੌਕੇ ਤੇ ਗੁਰਪ੍ਰੀਤ ਜੀ ਨਾਲ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ। ਪਹਿਲਾਂ ਆਪਾਂ ਜਾਣਨਾ ਚਾਹਾਂਗੇ ਕਿ ਹੈਲਥ ਨਾਲ ਤੁਹਾਡਾ ਪਾਵਰਫੁਲ ਹੈ ਨਾ, ਲੋਕਾਂ ਦੀ ਸਿਹਤ ਦੀ ਸਭ ਲਈ ਫਸਟ ਪ੍ਰਾਇਓਰਟੀ ਹੈ। ਗ੍ਰੀਨ ਟੀਜ਼ ਨੇ, ਹਰਬਲ ਟੀਜ਼ ਨੇ, ਇਹਦੀ ਸਪੈਸ਼ਲਿਟੀ ਅਸੀਂ ਜਾਣਨਾ ਚਾਹਾਂਗੇ।
ਤੇ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਜੀ। Healthy Earth 10 ਫੇਜ਼ ਦੇ ਵਿੱਚ ਸਾਡਾ ਸਟੋਰ ਹੈ ਜੀ। ਤੇ ਅੱਜ ਅਸੀਂ ਮਾਨਸਾ ਤੋਂ ਅਸੀਂ ਇੱਥੇ ਮੰਨ ਲਓ ਗਲੂਟਨ ਫ੍ਰੀ ਐਂਡ ਮਿਲਟ ਤੇ ਲੈ ਕੇ ਆਏ ਹਾਂ। ਤੇ ਸਾਡੇ ਕੋਲ ਜਿਵੇਂ ਪੰਜਾਬ ਦੇ ਮੂਲ ਅਨਾਜ, ਜਿਵੇਂ ਕੋਦਰਾ, ਹਰੀ ਕੰਗਣੀ, ਪੀਲੀ ਕੰਗਣੀ, ਸਵਾਂਗ, ਕੁਲਥੀ, ਇਹ ਅਸੀਂ ਸਾਬਤ ਮਿਲਟ ਲੈ ਕੇ ਆਏ ਹਾਂ। ਪਲੱਸ ਇਹਨਾਂ ਦੇ ਘਰਾਟ ਦੇ ਆਟੇ ਅਸੀਂ ਲੈ ਕੇ ਆਏ ਹਾਂ। ਤੇ ਨਾਲ ਅਸੀਂ ਰੈਸਟੋਰੈਂਟ ਸਾਡਾ ਜਿਹੜਾ ਹੈਗਾ ਗਾ, ਉਹ ਸਾਡਾ gluten free and millet base ਦੇ ਵਿੱਚ ਅਸੀਂ ਤਕਰੀਬਨ 200 ਆਈਟਮ ਜੋ ਬੱਚਿਆਂ ਦੇ, ਚਾਈਨੀਜ਼, ਇੰਡੀਅਨ, ਨਾਰਥ, ਸਾਰਾ ਅਸੀਂ ਇੱਥੇ ਰੈਸਟੋਰੈਂਟ ਦੇ ਵਿੱਚ ਅਸੀਂ ਲੈ ਕੇ ਆਏ ਹਾਂ। ਇਹਦੇ ਨਾਲ ਹੀ ਜਿਵੇਂ ਮੈਡਮ ਨੇ ਗੱਲ ਕੀਤੀ ਹੈ, ਜਿਵੇਂ ਸਾਡਾ ਗ੍ਰੀਨ ਟੀ ਔਰ ਜੋ ਹਰਬਲ ਟੀਜ਼ ਨੇ, ਸਾਡੇ ਕੋਲ ਸਾਰੇ ਫਲੇਵਰ ਅਵੇਲੇਬਲ ਨੇ। ਇਹ ਅਸੀਂ ਡਾਇਰੈਕਟ ਪਰਚੇਜਿੰਗ ਕਰਕੇ ਬਿਲਕੁਲ ਕਿਸੇ ਵੀ ਪੈਸਟੀਸਾਈਡ ਜਾਂ ਕਿਸੇ ਵੀ ਕਲਰ ਤੋਂ ਮੁਕਤ ਅਸੀਂ ਲੈ ਕੇ ਆਏ ਹਾਂ। ਬਿਲਕੁਲ ਹੀ ਪਿਓਰਟੀ ਹੈ ਸਾਡੇ ਕੋਲ। ਤੋ ਇੱਕ ਵਾਰੀ ਟਰਾਈ ਕਰੋ ਸਾਡੇ ਹੈਲਥ ਸਟੋਰ ਨੂੰ।
ਤੇ ਜੇਕਰ ਆਪਾਂ ਹਰਬਲ ਟੀਜ਼ ਦੀ ਗੱਲ ਕਰੀਏ, ਹੁਣ ਜਿੱਦਾਂ ਸਰਦੀ ਆ ਰਹੀ ਹੈ, ਇਮਿਊਨਿਟੀ ਲਈ ਬਹੁਤ ਬੈਸਟ ਹੈ। ਰੋਜ਼ੀਲਾ ਟੀ ਦੇ ਕੀ ਕੀ ਬੈਨੀਫਿਟਸ ਨੇ, ਜੇਕਰ ਆਪਾਂ ਗੱਲ ਕਰੀਏ?
ਇਹਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਜੀ, ਤੇ ਬਾਕੀ ਪੇਟ ਦੀ ਕੋਈ ਵੀ ਇਨਫੈਕਸ਼ਨ, ਜੋ ਫੈਟੀ ਲੀਵਰ ਵਾਸਤੇ, ਸਵੈਲਿੰਗ ਵਾਸਤੇ, ਜੋ ਅਫਰੇਮਾ ਵਗੈਰਾ, ਪੇਟ ਦੇ ਕਾਫੀ ਪ੍ਰੋਬਲਮਾਂ ਸੋਲਵ ਹੁੰਦੀਆਂ ਨੇ ਇਹਦੇ ਨਾਲ। ਤੇ ਸਾਡੇ ਕੋਲੇ ਜਿਵੇਂ ਰੋਜ਼ਲੇ ਆ ਗਿਆ, ਲੈਮਨ ਗ੍ਰਾਸ ਆ ਗਿਆ, ਨੈਟਲ ਲੀਵਸ ਆ ਗਿਆ, ਰੈਸਬੇਰੀ ਆ ਗਿਆ, ਸਾਰੇ ਫਲੇਵਰ ਨੇ ਜੋ ਵੀ ਪੇਟ ਦੇ ਵਾਸਤੇ ਬਹੁਤ ਹੀ ਵਧੀਆ ਰਿਜ਼ਲਟ ਹੈਗੇ ਨੇ ਤੇ ਕਸਟਮਰ ਸਾਨੂੰ ਰਿਜ਼ਲਟ ਦੇ ਕੇ ਵੀ ਜਾ ਰਹੇ ਨੇ।
ਤੇ ਗੁਰਪ੍ਰੀਤ ਜੀ, ਤੁਹਾਨੂੰ ਲਗਭਗ 15 ਸਾਲ ਹੋ ਚੁੱਕੇ ਨੇ ਫੂਡ ਇੰਡਸਟਰੀ ਵਿੱਚ। ਤੁਸੀਂ ਐਜ਼ ਅ ਬਿਜ਼ਨਸਮੈਨ ਕੀ ਬਦਲਾਅ ਦੇਖਿਆ ਹੈ ਫੂਡ ਨੂੰ ਲੈ ਕੇ, ਲੋਕਾਂ ਦੇ ਲਾਈਫ ਸਟਾਈਲ ਨੂੰ ਲੈ ਕੇ ਕੀ ਚੇਂਜ ਦੇਖਿਆ ਹੈ?
ਬਿਲਕੁਲ ਜੀ, ਕਰੋਨਾ ਤੋਂ ਟਾਈਮ ਤੋਂ ਬਾਅਦ ਕਾਫੀ ਲੋਕ ਹੈਲਥ ਕੌਨਸ਼ੀਅਸ ਹੋਏ ਨੇ, ਖਾਣ ਪੀਣ ਤੇ ਕਾਫੀ ਅਵੇਅਰ ਹੋਏ ਨੇ ਵੀ ਅਸੀਂ ਕੀ ਖਾ ਰਹੇ ਹਾਂ। ਤੇ ਅਸੀਂ ਬਿਲਕੁਲ ਅਸੀਂ ਉਰੇ ਮੋਹਾਲੀ ਦੇ ਵਿੱਚ ਪੈਸਾ ਕਮਾਉਣ ਨਹੀਂ ਆਏ, ਅਸੀਂ ਆਪਣਾ ਨਾਂ ਕਮਾਉਣ ਆਏ ਹਾਂ। ਅਸੀਂ ਮਾਨਸਾ ਸ਼ਹਿਰ ਤੋਂ ਬਿਲੋਂਗ ਕਰਦੇ ਹਾਂ। ਮੈਨੂਫੈਕਚਰਿੰਗ ਅਸੀਂ ਖੁਦ ਕਰ ਰਹੇ ਹਾਂ। ਜੋ ਵੀ ਪੈਕਟ ਦੇ ਵਿੱਚ ਭਰ ਕੇ ਅਸੀਂ ਵੇਚ ਰਹੇ ਹਾਂ, ਉਹ ਅਸੀਂ ਸਾਰਾ ਖੁਦ ਤਿਆਰ ਕਰਕੇ, ਅਸੀਂ ਆਪਣੇ ਹੱਥੀਂ ਤਿਆਰ ਕਰਕੇ ਕਸਟਮਰ ਤੱਕ ਪਹੁੰਚਾ ਰਹੇ ਹਾਂ। ਸਿੱਧਾ ਫਾਰਮਰ ਤੋਂ ਮੇਰੀ ਪਰਚੇਜ ਹੈਗੀ ਆ ਤੇ ਐਗਰੀਕਲਚਰ ਤੋਂ ਲੈ ਕੇ ਪੈਕਿੰਗ ਤੱਕ ਦਾ ਪ੍ਰੋਸੈਸ ਸਾਡੇ ਆਪਦੇ ਹੱਥ ਵਿੱਚ ਨਿਕਲਦਾ ਗਾ, ਤਾਂ ਫਿਰ ਅਸੀਂ ਕਸਟਮਰ ਨੂੰ ਦੇ ਰਹੇ ਹਾਂ। ਅੱਜ ਕੱਲ੍ਹ ਕਸਟਮਰ ਪੈਸਾ ਖਰਚਣ ਨੂੰ ਤਿਆਰ ਆ, ਪਰ ਉਹਨੂੰ ਕੁਆਲਿਟੀ ਨਹੀਂ ਮਿਲਦੀ, ਤਾਂ ਅਸੀਂ ਪੈਸੇ ਵੀ ਬਹੁਤ ਘੱਟ ਲੈ ਰਹੇ ਹਾਂ ਅਤੇ ਕੁਆਲਿਟੀ ਵੀ ਉਹਨੂੰ ਬੈਟਰ ਦੇ ਰਹੇ ਹਾਂ।
ਜਦੋਂ ਹੁਣ ਫੈਸਟੀਵਲ ਟਾਈਮ ਹੈ, ਦੀਵਾਲੀ ਦੁਸਹਿਰਾ ਨਜ਼ਦੀਕ ਹੈ, ਤੁਸੀਂ ਰਾਗੀ ਦੀ ਬਰਫੀ ਵੀ ਲਾਂਚ ਕਰਨ ਜਾ ਰਹੇ ਹੋ, ਉਹਦੇ ਬਾਰੇ ਜਾਣਨਾ ਚਾਹਾਂਗਾ। ਪਲੱਸ ਤੁਹਾਡਾ ਜਿਹੜਾ ਆਊਟਲੈਟ ਹੈ 24/7 ਓਪਨ ਹੋਏਗਾ, ਜਿੱਦਾਂ ਬਾਕੀ ਆਊਟਲੈਟਸ ਨੂੰ ਪਰਮਿਸ਼ਨ ਮਿਲੀ ਹੈ, ਤੇ ਉਹਦੇ ਵਿੱਚ ਕਈ ਸਾਰੀਆਂ ਚੀਜ਼ਾਂ ਸਾਨੂੰ ਸਿਹਤ ਨਾਲ ਜੁੜੀਆਂ ਹੋਈਆਂ ਮਿਲਣਗੀਆਂ, ਚਾਹੇ ਉਹ ਬਾਜਰੇ ਦਾ ਸ਼ੇਕ ਹੈ, ਚਾਹੇ ਬਾਜਰੇ ਦੀ ਚੂਰੀ ਹੈ।
ਤਿਉਹਾਰਾਂ ਦੇ ਟਾਈਮ ਦੇ ਉੱਤੇ ਅਸੀਂ ਜਿਵੇਂ ਹੁਣ ਨਵਰਾਤਰੇ ਸ਼ੁਰੂ ਹੋਏ ਨੇ, ਇਹਦੇ ਵਿੱਚ ਅਸੀਂ ਆਪਣੇ ਰੈਸਟੋਰੈਂਟ ਦੇ ਵਿੱਚ ਕੁੱਟੂ ਦਾ ਥਾਲੀ ਔਰ ਰਾਗੀ ਦੀ ਪਿੰਨੀ, ਕੋਦਰੇ ਦੀ ਬਰਫੀ ਅਤੇ ਔਰ ਪਰਾਂਠਾ ਹੋ ਗਿਆ, ਅਤੇ ਅਸੀਂ ਤਿਉਹਾਰਾਂ ਦੇ ਮੌਕੇ 'ਤੇ ਲੈ ਕੇ ਆਏ ਹਾਂ ਜੀ। ਸਪੈਸ਼ਲ ਦੀਵਾਲੀ ਦੇ ਉੱਤੇ ਅਸੀਂ ਤਿਉਹਾਰਾਂ ਮਤਲਬ ਕੋਦਰੇ ਦੀ ਬਰਫੀ, ਰਾਗੀ ਦੀ ਪਿੰਨੀ ਕਾਫੀ ਸਾਡੀ ਫੇਮਸ ਆ। ਅਤੇ ਪਿਛਲੇ ਦੀਵਾਲੀ ਦੇ ਵਿੱਚ ਵੀ ਅਸੀਂ ਟਰਾਈ ਕਰਾਈ ਸੀ ਲੋਕਾਂ ਨੂੰ ਅਤੇ ਐਤਕੀ ਵੀ ਅਸੀਂ ਬਹੁਤ ਵਧੀਆ ਰਿਸਪੌਂਸ ਲੈ ਕੇ ਆ ਰਹੇ ਹਾਂ ਇਸ ਮਾਮਲੇ ਦੇ ਵਿੱਚ।
ਤੇ ਬਾਕੀ ਜਿਹੜੀ ਚੂਰੀ ਹਰ ਜਗ੍ਹਾ ਮਿਲਦੀ ਦੇਸੀ ਘੀ, ਜਿਹੜੀ ਬਾਜਰੇ ਦੀ ਚੂਰੀ ਹੈ, ਬਾਕੀ ਆਊਟਲੈਟਸ ਨਾਲੋਂ ਜਿਹੜੀ ਚੂਰੀ ਹੈ ਉਹ ਕਿਵੇਂ ਵੱਖਰੀ ਹੋਏਗੀ, ਡਿਫਰੈਂਟ ਕਿਸ ਤਰ੍ਹਾਂ ਹੋਏਗੀ?
ਸਾਡੇ ਖੁਦ ਦੇ ਘਰਾੜ ਦੇ ਆਟਿਆਂ ਦੀ ਜੋ ਰੈਸਪੀ ਸਾਰੀ ਤਿਆਰ ਹੁੰਦੀ ਹੈ ਜੀ, ਪ੍ਰੋਪਰ ਅਸੀਂ ਦੇਸੀ ਘਿਓ ਦੇ ਵਿੱਚ ਤਿਆਰ ਕਰਦੇ ਹਾਂ। ਸਾਡਾ ਆਪਣਾ ਖੁਦ ਦੇ ਸਾਡੇ ਪਿੰਡਾਂ ਤੋਂ ਅਸੀਂ ਬਿਲੋਂਗ ਕਰਦੇ ਸੀ, ਪਿੰਡਾਂ ਦੇ ਵਿੱਚੋਂ ਪਿਓਰ ਦੇਸੀ ਘਿਓ ਇਕੱਠਾ ਕਰਕੇ ਅਸੀਂ ਉਹ ਸਾਰਾ ਯੂਜ਼ ਕਰ ਰਹੇ ਹਾਂ।
ਸਟਰਗਲ ਹਰ ਇੱਕ ਇਨਸਾਨ ਨੂੰ ਕਰਨੀ ਪੈਂਦੀ ਹੈ, ਕਿੰਨੀ ਕੁ ਸਟਰਗਲ ਕਰਨੀ ਤੁਹਾਨੂੰ ਪਈ ਇਸ ਫੀਲਡ ਵਿੱਚ? ਤੁਸੀਂ ਸਪੋਰਟਸ ਪਲੇਅਰ ਵੀ ਰਹਿ ਰਹਿ ਚੁੱਕੇ, ਬਾਸਕਟਬਾਲ ਖੇਡਦੇ ਸੀ, ਸਪੋਰਟਸ ਤੋਂ ਲੈ ਕੇ ਫੂਡ ਇੰਡਸਟਰੀ ਤੱਕ ਦੇ ਸਫ਼ਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਸਪੋਰਟਸ ਤੋਂ ਸਾਡੀ ਮਤਲਬ ਸਟੱਡੀ ਟਾਈਮ ਦੇ ਵਿੱਚ ਮੈਂ ਸਪੋਰਟਸ ਦੇ ਵਿੱਚ ਕਾਫੀ ਅੱਗੇ ਰਹੇ ਹਾਂ ਜੀ, ਅਤੇ ਫੂਡ ਲਾਈਨ ਦੇ ਵਿੱਚ ਅਸੀਂ ਬਿਲਕੁਲ ਗਰਾਊਂਡ ਲੈਵਲ ਤੋਂ ਅਸੀਂ ਉੱਠੇ ਹਾਂ। ਅਸੀਂ ਖੇਤਾਂ ਦੇ ਵਿੱਚੋਂ ਮੰਨ ਲਓ ਪਰਚੇਜ ਕਰਕੇ ਮਾਲ ਨੂੰ ਪ੍ਰੋਪਰ, ਅਤੇ ਅਸੀਂ ਫੂਡ ਲਾਈਨ ਦੇ ਵਿੱਚ ਅਸੀਂ ਇੱਥੇ ਆਏ ਹਾਂ ਜੀ, ਅਤੇ ਵਧੀਆ ਅਸੀਂ ਕੁਆਲਿਟੀ ਦੇ
ਤੇ ਬਠਿੰਡਾ ਵੀ ਤੁਹਾਡੀ ਓਪਨਿੰਗ ਹੋਣ ਜਾ ਰਹੀ ਹੈ 5 ਅਕਤੂਬਰ ਨੂੰ, ਉਹਦੇ ਬਾਰੇ ਵੀ ਜਾਣਨਾ ਚਾਹਾਂਗੇ, ਜਿਹੜਾ ਲਾਂਚ ਹੋਣ ਜਾ ਰਿਹਾ ਬਠਿੰਡਾ ਵਿੱਚ।
ਅਸੀਂ ਮਾਨਸਾ ਤੋਂ ਸ਼ੁਰੂ ਹੋ ਕੇ ਮੋਹਾਲੀ, ਬਠਿੰਡਾ ਔਰ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਅਸੀਂ ਆਊਟਲੈਟ ਖੋਲ੍ਹ ਚੁੱਕੇ ਹਾਂ, ਅਤੇ ਉਹਦੇ ਵਿੱਚ ਪ੍ਰੋਪਰ ਅਸੀਂ ਆਪਦੀ ਸਾਰੀ ਕੁਆਲਿਟੀ ਨੂੰ, ਜੋ ਵੀ ਸਾਡੀ ਕੁਆਲਿਟੀ ਇੱਕ ਵਾਰੀ ਰੈਡੀ ਹੋ ਗਈ ਸਾਰੇ ਸਟੋਰਾਂ ਦੇ ਵਿੱਚ, ਉਹ ਵੀ ਮੇਨਟੇਨ ਅਸੀਂ ਕਰ ਰਹੇ ਹਾਂ।
ਹੁਣ ਤੁਹਾਡੀ ਆਊਟਲੈਟਸ ਨੂੰ ਲੈ ਕੇ ਕੀ ਫਿਊਚਰ ਪਲਾਨਸ ਨੇ, ਕੀ ਐਕਸਪੈਕਟੇਸ਼ਨਸ ਨੇ, ਅੱਗੇ ਕਿਸ ਤਰ੍ਹਾਂ ਦੇਖਦੇ ਹੋ?
ਸਾਡੇ ਕੋਲੇ ਬ੍ਰਾਂਚਾਂ ਦੇ ਵੀ ਆਫਰ ਆ ਰਹੇ ਨੇ ਜੀ, ਅਤੇ ਅੱਗੇ ਦੇ ਅੱਗੇ ਨੈਕਸਟ ਹੀ ਅਸੀਂ ਆਪਣਾ ਨਾਂ ਕਮਾਉਣਾ ਗਾ, ਨਾ ਕਿ ਪੈਸਾ ਕਮਾਉਣਾ ਜੀ।
ਤਾਂ ਤੁਸੀਂ ਦੇਖਿਆ ਸੀ ਕਿ ਮੈਨੂੰ Healthy Earth ਤੋਂ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ, ਕਿਹਾ ਕਿ ਜੇਕਰ ਤੁਸੀਂ ਵਾਕਈ ਕੋਈ ਸਿਹਤ ਨਾਲ ਜੁੜੀਆਂ ਚੀਜ਼ਾਂ ਖਾਣਾ ਚਾਹੁੰਦੇ ਹੋ, ਚਾਹੇ ਹਰਬਲ ਟੀਜ਼ ਨੇ, ਚਾਹੇ ਉਹਨਾਂ ਦੀ ਗ੍ਰੀਨ ਟੀ ਹੈ, ਤਾਂ ਇੱਥੇ ਜ਼ਰੂਰ ਆਓ ਫੇਸ 10 ਮੋਹਾਲੀ ਵਿੱਚ। ਤੇ ਦੂਸਰੀ ਗੱਲ ਇਹ, ਇੱਕ ਦੀਵਾਲੀ ਤੇ ਦੁਸਹਿਰੇ ਦੇ ਖਾਸ ਮੌਕੇ ਤੇ ਮੋਹਾਲੀ ਨਿਵਾਸੀਆਂ ਲਈ ਇੱਕ ਵਧੀਆ ਚੀਜ਼ ਲਾਂਚ ਕਰਨ ਜਾ ਰਹੇ, ਜੋ ਕਿ ਰਾਗੀ ਦੀ ਬਰਫੀ ਹੈ। ਤਾਂ ਜੇਕਰ ਤਿਉਹਾਰਾਂ ਵਿੱਚ ਤੁਸੀਂ ਮਿਠਾਸ ਲੈਣਾ ਚਾਹੁੰਦੇ ਹੋ, ਮੂੰਹ ਮਿੱਠਾ ਕਰਨਾ ਚਾਹੁੰਦੇ ਹੋ ਹੈਲਥ ਨਾਲ ਰਿਲੇਟਡ, ਤਾਂ ਰਾਗੀ ਦੀ ਬਰਫੀ ਜ਼ਰੂਰ ਖਾਓ। ਤੇ 24 ਘੰਟੇ ਇਹਨਾਂ ਦਾ ਸਟੋਰ ਓਪਨ ਹੋਣ ਜਾ ਰਿਹਾ, ਤੁਹਾਨੂੰ ਕਾਫੀ ਕੁਝ ਮਿਲੇਗਾ, ਭਾਵੇਂ ਬਾਜਰੇ ਦੇ ਸ਼ੇਕਸ ਨੇ, ਬਾਜਰੇ ਦੀ ਚੂਰੀ ਹੈ। ਤੇ ਇੱਕ ਵਾਰੀ ਜ਼ਰੂਰ ਆਓ ਫੇਸ 10 ਮੋਹਾਲੀ Healthy Earth। ਤਾਜ਼ਾ ਅਪਡੇਟਸ ਲਈ ਬਣੇ ਰਹੋ Azad TV News ਨਾਲ।